ਕਰਦੇ ਹੋ, ਮੈਂ ਕਹਿੰਦਾ ਠੋਕ ਕੇ ਥੋੜਾ ਜਿਹਾ ਸਟੈਂਡ ਲੈਣਾ, ਮੈਂ ਤਾਂ ਜਾਇਜ਼ ਕਹਿਣਾ ਹੁਣ ਉਸ ਗੱਲ ਤੇ ਮੈਂ ਦਲੇਰੀ ਨੂੰ ਵੀ ਕੀ ਸ਼ਾਬਾਸ਼ ਮੰਨਦਾ ਉਹਨਾਂ ਦੀ, ਜਿਹੜਾ ਕੀ ਆ ਬੰਦੇ ਨੇ ਸਪਸ਼ਟ ਯਾਰ ਮੈਂ ਕਿ ਵੋਟਾਂ ਦੇ ਪਿੱਛੇ ਡੇਰਿਆਂ ਦੇ ਪਿੱਛੇ ਝੁਕਿਆ ਨਹੀਂ, ਠੀਕ ਹੈ। ਕਿਉਂ ਨਹੀਂ ਝੁਕਿਆ ਉਹ ਆਪਾਂ ਸਾਰੇ ਜਾਣਦੇ ਹਾਂ। ਅੱਜ ਸੁਖਬੀਰ ਬਾਦਲ ਵੀ ਬੋਲ ਕਿਉਂ ਨਹੀਂ ਰਿਹਾ? ਕਿਉਂਕਿ ਇੱਕ ਡੇਰੇ ਦੀ ਹਮਾਇਤ ਕਰਕੇ ਉਹਨੇ ਜੋ ਹੁਣ ਤੱਕ ਭੋਗਿਆ, ਇਸੇ ਕਰਕੇ ਉਹ ਵੀ ਚੂੰ ਨਹੀਂ ਕੱਢ ਰਿਹਾ, ਠੀਕ ਹੈ। ਤੇ ਇਸ ਡੇਰੇ ਦੀ ਕੀ ਹੈ ਜਿਹੜੇ ਹਮਾਇਤ ਕਰ ਰਹੇ ਆ, ਬੇਸ਼ੱਕ ਉਹ ਦੂਜੇ ਆ, ਕਿਸੇ ਵੀ ਡੇਰੇ ਦੀ ਹਮਾਇਤ ਕਰਦੇ ਆ, ਮੈਂ ਕਹਿੰਦਾ ਦੇਖੋ ਡੇਰੇ ਸੰਤ ਮਹਾਂਪੁਰਸ਼ ਚਲਾਉਣ, ਜੀ ਜੀ ਚਲਾਉਣ, ਜਮ ਜਮ ਚਲਾਉਣ, ਲੋਕ ਉਹਨਾਂ ਨੂੰ ਮੰਨਣ, ਪਰ ਜੇ ਸਿਆਸਤ ਦੇ ਵਿੱਚ ਕੀ ਆ ਸਾਡਾ ਉਹੀ ਗੱਲ ਆ ਵੀ ਧਰਮ ਤੇ ਸਿਆਸਤ ਇਕੱਠੀ ਕਰਕੇ ਤਾਂ ਸਾਨੂੰ ਇਹਨਾਂ ਨੇ ਅਕਾਲੀਆਂ ਨੇ ਮਾਰ ਕੇ ਧਰਤਾ। ਤੇ ਜਿਹੜੇ ਬਾਬੇ ਨੇ ਕੀ ਆ ਸਿਆਸਤ ਵਾਲੇ ਪਾਸੇ ਪੈਰ ਪਸਾਰਿਆ ਉਹਦਾ ਕੱਖ ਨਹੀਂ ਰਿਹਾ, ਤੇ ਜੇ ਸਿਆਸਤ ਵਾਲੇ ਪਾਸੇ ਹੋਣਗੇ ਕੱਖ ਇਹਨਾਂ ਦਾ ਵੀ ਰਹਿਣਾ। ਪਰ ਭਗਵੰਤ ਮਾਨ ਜੀ ਜਿਹੜੀ ਕਹਿੰਦੇ ਆ ਨਾ ਉਹ ਮੈਂ ਕਿ ਦਰਿਆ ਦੇ ਵਿੱਚ ਮੋੜ ਪਾ ਕੇ ਇਹਨਾਂ ਨੇ ਮੈਂ ਕਿ ਜ਼ਮੀਨਾਂ ਐਕਵਾਇਰ ਕਰਕੇ ਲੋਕਾਂ ਨੂੰ ਪਿਛਲੇ ਹੜ੍ਹ ਜਿਹੜੇ ਆ ਉਹਦਾ ਇੱਕ ਵੱਡਾ ਕਾਰਨ ਉਹ ਮੋੜ ਵੀ ਹੈਗਾ, ਜਿਹੜਾ ਅਸੀਂ ਪਿੱਛੇ ਜੇ ਪੋਸਟ ਵੀ ਪਾਈ ਸੀ ਹੜ੍ਹਾਂ ਵੇਲੇ, ਉਹ ਮੋੜ ਦੇ ਵਿੱਚ ਜਿਹੜੀ ਕੀ ਆ ਜਗ੍ਹਾ ਰੋਕੀ ਗਈ ਆ, ਥੋੜ੍ਹਾ ਜਿਹਾ ਚੈੱਕ ਕਰਾ ਲਿਓ ਤੁਸੀਂ, ਉਹ 'ਚ ਵੀ ਬਹੁਤ ਕੁਝ ਨਿਕਲ ਸਕਦਾ। ਉੱਥੇ ਕਿਸਾਨ ਜਥੇਬੰਦੀਆਂ ਰੌਲਾ ਪਾ ਪਾ ਮਰ ਗਈਆਂ, ਉਹਨਾਂ ਪਿੰਡਾਂ ਦੇ ਲੋਕ ਰੌਲਾ ਪਾ ਪਾ ਮਰ ਗਏ। ਪਰ ਮੈਂ ਕਹਿਣਾ ਵੀ ਜਿਹੜੀ ਆਮ ਆਦਮੀ ਪਾਰਟੀ ਸਲਿੱਪ ਕੱਢੀ ਆ, ਇਹ ਗੱਲ ਤੁਹਾਨੂੰ ਵੀ ਦੇਣੀ ਆਊਗੀ। ਜਦੋਂ ਮਾੜੀ ਜੀ ਗੱਲ ਹੁੰਦੀ ਆ ਭਗਵੰਤ ਮਾਨ ਸਟੈਂਡ ਲੈਂਦਾ ਰਹਿ ਜਾਂਦਾ, ਇਹ ਨਾਲ ਦੀ ਨਾਲ ਦੂਜੇ ਪਾਸੇ ਕੀ ਆ ਰਫੂ ਕਰਨ ਲੱਗ ਜਾਂਦੇ ਆ। ਉਹ ਡੇਰੇ ਵਾਲਾ ਮਸਲਾ ਉੱਠਿਆ ਸੀਗਾ ਰਾਜਾ ਸਾਹਿਬ ਮਾ ਕੇ ਰਾਜਾ ਸਾਹਿਬ ਜੀ ਵਾਲਾ, ਉੱਥੇ ਜਾ ਕੇ ਵੀ ਫਿਰ ਕੀ ਆ ਰਫੂ ਕਰਨ ਲੱਗ ਜਾਂਦੇ ਆ। ਯਾਰ ਜਿਹਦਾ ਸਟੈਂਡ ਲੈਂਦੇ ਹੋ ਚੱਜ ਨਾਲ ਲਿਆ ਕਰੋ, ਠੀਕ ਹੈ ਨਾ। ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ, ਜਦੋਂ ਤੁਹਾਡੀ ਕਿਸੇ ਗੱਲ ਦੇ ਉੱਤੇ ਤੁਹਾਡੀ ਹਮਾਇਤ ਕਰਨ ਲੱਗਦੇ ਆ, ਉਦੋਂ ਪਹਿਲਾਂ ਤੁਸੀਂ ਕੀ ਆ ਯੂ ਟਰਨ ਮਾਰ ਜਾਂਦੇ ਹੋ। ਇਹ ਯੂ ਟਰਨ ਆ ਕੀ ਆ ਤੁਹਾਨੂੰ ਨੁਕਸਾਨ ਦੇਣਗੇ। ਜਿੱਥੇ ਸਟੈਂਡ ਲੈਂਦੇ ਹੋ ਠੋਕ ਕੇ ਖੜੋ, ਠੀਕ ਹੈ ਨਾ, ਫੇਰ ਹੀ ਪੰਜਾਬੀ ਤੁਹਾਡੇ ਨਾਲ ਖੜਨਗੇ। ਤੇ ਜਿਹੜੇ ਆ ਡੇਰੇਬਾਜ਼ ਮਾ ਕੇ ਰਾਹੀਂ ਪੰਜਾਬ ਦੀ ਸੱਤਾ ਦੀ ਕੁਰਸੀ ਨੂੰ ਬੇਸ਼ੱਕ ਕੋਈ ਵੀ ਧਿਰ ਪਾਉਣ ਦੀ ਕੋਸ਼ਿਸ਼ ਕਰੂਗੀ, ਉਹਨੂੰ ਮੂੰਹ ਦੀ ਖਾਣੀ ਪਊਗੀ। ਇੱਕ ਵਾਰੀ ਸਰਕਾਰ ਕੀ ਆ ਪਹਿਲਾਂ ਇਹਨਾਂ ਨੇ ਵੀ ਬਣਾ ਕੇ ਦੇਖ ਲਈ, ਬਾਦਲ ਕਹਿੰਦੇ ਜਦੋਂ ਡੇਰਿਆਂ ਨਾਲ ਯਾਰੀਆਂ ਲਾਈਆਂ ਤਾਂ ਅੱਜ ਤੱਕ ਉਹਨਾਂ ਦੇ ਪੱਟੇ ਕੀ ਆ ਰਾਸ ਨਹੀਂ ਆਏ। ਡੇਰੇ ਨਾਲ ਯਾਰੀਆਂ ਕਿਸੇ ਵੀ ਸਿਆਸੀ ਪਾਰਟੀ ਨੂੰ ਰਾਸ ਨਹੀਂ ਆਉਣੀਆਂ, ਕਿਉਂਕਿ ਜਿੱਥੇ ਲੋਕਾਂ ਦੇ ਦਿਲ ਜਾਂ ਆਸਥਾ ਜੁੜ ਜਾਂਦੀ ਹੈ, ਜਿਹੜਾ ਬੰਦਾ ਉੱਥੇ ਕੀ ਆ ਬੇਈਮਾਨੀ ਕਰੂਗਾ ਜਾਂ ਜਿਹੜਾ ਬੰਦਾ ਉੱਥੇ ਨਿੱਜ ਤੇ ਆ ਕੇ ਨਹੀਂ ਜਾਂਦਾ, ਕੋਈ ਮੈਂ ਕਿ ਮਨ ਦੇ ਵਿੱਚ ਕੀ ਆ ਖੋਟ ਰੱਖ ਕੇ ਜਾਊਗਾ, ਉਹ ਨਾ ਤਾਂ ਕੋਈ ਬਾਬਾ ਕਾਮਯਾਬ ਹੋਏ ਨਾ ਕੋਈ ਸਿਆਸੀ। ਤੈਨੂੰ ਤਾਪ ਚੜੇ ਮੈਂ ਹੂੰਗਾ, ਕਹਿੰਦਾ ਤੇਰੀ ਮੇਰੀ ਇੱਕ ਜਿੰਦੜੀ, ਇਹ ਕਹਿਣ ਵਾਲਾ ਅੱਜ ਕੀ ਆ ਗਦਾਰ ਬਣ ਗਿਆ। ਤੇ ਗਦਾਰ ਕਿਹਨੂੰ ਕਿਹਾ ਇਹ ਆਪਾਂ ਸਾਰੇ ਜਾਣਦੇ ਆ। ਤੇ ਗਦਾਰ ਉਹਨੂੰ ਕਿਹਾ ਕਿਹਨੇ ਸੀ? ਇਹ ਕਿਹਾ ਰਾਹੁਲ ਗਾਂਧੀ ਨੇ। ਪਰ ਜਿਹੜਾ ਤਾਪ ਚੜ ਤੈਨੂੰ ਤਾਪ ਚੜੇ ਮੈਂ ਹੂੰਗਾ ਤੇਰੀ ਮੇਰੀ ਇੱਕ ਜਿੰਦੜੀ, ਜਿਹੜੀ ਮੈਂ ਕਿ ਰਵਨੀਤ ਬਿੱਟੂ ਵਾਸਤੇ ਕਿਉਂ ਵਰਤੀ ਹੈ? ਕਿਉਂਕਿ ਕੱਲ ਦੀ ਗੱਲ ਮੈਂ ਕਰਨ ਲੱਗਿਆ, ਜਦੋਂ ਡੇਰਾ ਕੀ ਆ ਬਿਆਸ ਮੁਖੀ ਦੇ ਜਿਹੜਾ ਭਗਵੰਤ ਮਾਨ ਨੇ ਤੰਜ ਕੱਸਿਆ ਸੀ, ਉਹਦੇ ਉੱਤੇ ਕੀ ਆ ਟੀਕਾ ਟਿੱਪਣੀ ਕਰਨ ਬਹਿ ਗਏ ਸੀਗੇ ਆਪਣੇ ਕਹੀਏ ਮਾਣਯੋਗ ਆਪਣੇ ਰਵਨੀਤ ਬਿੱਟੂ ਜੀ। ਹੁਣ ਤਾਪ ਕਿਹਨੂੰ ਚੜਿਆ ਆਪਾਂ ਸਾਰੇ ਜਾਣਦੇ ਆ। ਯਾਰ ਭਗਵੰਤ ਮਾਨ ਨੇ ਜਿਹੜੀ ਗੱਲ ਕਹੀ ਸੀ ਉਸ ਗੱਲ ਦੇ ਉੱਤੇ ਅੱਜ ਕੀ ਆਮ ਆਦਮੀ ਪਾਰਟੀ ਵੀ ਸਲਿੱਪ ਕੱਢ ਗਈ। ਅੱਜ ਅਮਨ ਅਰੋੜਾ ਜੀ ਕੀ ਕਹਿੰਦੇ ਵੀ ਸਾਡੇ ਸਾਰਾ ਕੁਝ ਬਾਬਾ ਜੀ ਹੈਗੇ ਆ ਜੀ, ਕਹਿੰਦੇ ਬਾਬਾ ਜੀ ਖਿਲਾਫ ਸਾਡਾ ਕੋਈ ਮਨ ਦੇ ਵਿੱਚ ਰੋਸ ਹੈ ਨਹੀਂ। ਹਾਲਾਂਕਿ ਭਗਵੰਤ ਮਾਨ ਨੇ ਇੱਕ ਸਟੈਂਡ ਲਿਆ ਸੀ, ਜਿਹੜਾ ਸਟੈਂਡ ਮੈਂ ਕਹਿੰਦਾ ਲੋਕਾਂ ਨੇ ਐਪਰੀਸ਼ੀਏਟ ਕੀਤਾ ਸੀ। ਕਈ ਬੰਦੇ ਮੈਨੂੰ ਵੀ ਕਹਿੰਦੇ ਵੀ ਤੂੰ ਜਿਹੜਾ ਕਮੈਂਟ ਕੀਤਾ, ਮੈਂ ਕੀ ਕਿਹਾ ਸੀ, ਮੇਰਾ ਸਤਿਗੁਰ ਯਾਰ ਮਜੀਠੀਏ ਦਾ। ਤਾਂ ਇਸ ਗੱਲ ਦੇ ਉੱਤੇ ਕਈ ਬੰਦੇ ਕਹਿੰਦੇ ਯਾਰ ਤੈਨੂੰ ਲੋਕ ਨੈਗੇਟਿਵ ਕਮੈਂਟ ਕਰਨਗੇ। ਮੈਂ ਕਿਹਾ ਯਾਰ ਜਿਹੜੀ ਗੱਲ ਮਨ ਚ ਆ ਉਹ ਤਾਂ ਮੈਂ ਕਹੇ ਬਿਨਾਂ ਹਟਦਾ ਨਹੀਂ, ਪਰ ਲੋਕਾਂ ਨੇ ਨੈਗੇਟਿਵ ਕਮੈਂਟ ਨਹੀਂ ਕੀਤੇ। ਅੱਜ ਵੀ ਪੋਸਟ ਤੇ ਜਾ ਕੇ ਦੇਖ ਲਓ, ਜੇ ਬਾਰਾਂ ਸੌ ਕਮੈਂਟ ਆ ਤਾਂ ਇੱਕ ਪਰਸੈਂਟ ਨੂੰ ਛੱਡ ਕੇ ਨੜਿਨਵੇਂ ਪਰਸੈਂਟ ਬੰਦਿਆਂ ਨੇ ਪੋਜ਼ਿਟਿਵ ਕਮੈਂਟ ਕੀਤੇ ਆ। ਤੇ ਭਗਵੰਤ ਮਾਨ ਨੂੰ ਵੀ ਇਸ ਚੀਜ਼ ਦਾ ਕੀ ਆ, ਮੈਂ ਕਹਿਣਾ ਵੀ ਜਿਹੜੇ ਸੁਹਿਰਦ ਲੋਕ ਨੇ ਉਹਨਾਂ ਨੇ ਪੋਜ਼ਿਟਿਵ ਹੀ ਕਿਹਾ ਸੀ ਯਾਰ ਠੀਕ ਹੈ, ਕਿਸੇ ਬੰਦੇ ਨੇ ਤਾਂ ਮੈਂ ਕਿ ਵੋਟਾਂ ਦੀ ਸਿਆਸਤ ਉੱਤੇ ਉੱਠ ਕੇ ਕੀ ਆ ਕੋਈ ਗੱਲ ਬਣਦੀ ਕੀਤੀ ਆ। ਉਹਨੇ ਗੱਲ ਕੀ ਕਹੀ ਸੀ, ਕਹਿੰਦਾ ਉਸ ਦੇਸ਼ 'ਚ ਅਦਾਲਤਾਂ ਦਾ ਕੀ ਆ ਰੱਬ ਹੀ ਰਾਖਾ ਨਾ, ਜਿੱਥੇ ਕੀ ਆ ਮੁਲਾਕਾਤੀ ਜੱਜ ਬਣ ਜਾਣ। ਇਹ 'ਚ ਗਲਤ ਕੀ ਸੀ ਮੈਨੂੰ ਤੁਸੀਂ ਇਹ ਦੱਸ ਜ਼ਰੂਰ ਦਿਓ, ਕਿਉਂਕਿ ਉੱਥੇ ਟੀਕਾ ਟਿੱਪਣੀ ਕਰਨੀ ਬਣਦੀ ਆ। ਹੁਣ ਕਈ ਕਹਿੰਦੇ ਭਗਵੰਤ ਮਾਨ ਬਥੇਰਿਆਂ ਨੂੰ ਕਹਿੰਦਾ ਸੀ ਉਹ ਤਾਂ ਸਿਆਸੀ ਆ ਯਾਰ, ਪਰ ਇੱਕ ਬਾਬਾ ਜੀ ਦੇ ਮੂੰਹੋਂ ਕੀ ਇਹ ਸ਼ਬਦ ਤੁਹਾਨੂੰ ਕੀ ਇਹ ਮੈਂ ਕਿ ਕਬੂਲ ਹੈਗੇ ਆ? ਉਦੋਂ ਅਗਲੀ ਗੱਲ ਕੀ ਆ, ਮੈਂ ਕਹਿਣਾ ਵੀ ਉਸ ਗੱਲ ਦੇ ਉੱਤੇ ਹੁਣ ਮੈਂ ਕਿ ਬੁਖਾਰ ਕਿਹਨੂੰ ਚੜਿਆ? ਜਦੋਂ ਭਗਵੰਤ ਮਾਨ ਨੇ ਕਿਹਾ ਤਾਂ ਬਾਬਾ ਜੀ ਦੇ ਡਿਫੈਂਸ ਦੇ ਵਿੱਚ ਕੌਣ ਆ ਕੇ ਖੜ ਗਏ? ਰਵਨੀਤ ਬਿੱਟੂ ਜੀ। ਤਾਂ ਹੀ ਮੈਂ ਕਹਿਣਾ ਵੀ ਇੱਕ ਜਿੰਦੜੀ ਆ। ਹੁਣ ਇਸੇ ਕਰਕੇ ਕਿਹਾ ਜਾਂਦਾ ਵੀ ਜਿਹੜੀ ਬੀਜੇਪੀ ਆ, ਉਹਨੇ ਕੀ ਆਪਦੇ ਸੰਤ ਜੀ ਕੀ ਆ, ਮੈਂ ਕਿ ਸੰਤ ਮਹਾਪੁਰਸ਼ ਤੇ ਹੋਰ ਬੜੇ ਲੋਕ ਪੰਜਾਬ ਦੇ ਵਿੱਚ ਛੱਡਤੇ ਆ। ਉਹ ਹੁਣ ਕੀ ਆ ਬੀਜੇਪੀ ਦੇ ਲੈਵਲ ਦੇ ਉੱਤੇ ਸਾਰੇ ਲੋਕਾਂ ਨੂੰ ਲਾਮਬੰਦ ਕਰ ਰਿਹਾ, ਲਾਈਨਾਂ ਚਲਾ ਰਹੇ ਆ ਵੀ ਕਿਹੜੇ ਨੂੰ ਭਾਈ ਬੀਜੇਪੀ ਵਾਲੇ ਹੁਣ ਕੀ ਆ ਗਾਹਾਂ ਗੇਟ ਚੱਕਣਗੇ, ਕਿਹੜੇ ਨੂੰ ਅੰਦਰ ਵਾੜਨਾ, ਕਿਹੜੇ ਨੂੰ ਨਹੀਂ ਵਾੜਨਾ। ਇਹ ਸਾਰੇ ਫੈਸਲੇ ਹੁਣ ਕੀ ਆ ਕੀਤੇ ਜਾ ਰਹੇ ਆ। ਕੱਲਾ ਰਵਨੀਤ ਬਿੱਟੂ ਨਹੀਂ ਬੋਲਿਆ, ਉੱਥੇ ਬੋਲਿਆ ਹੋਰ ਕੌਣ ਸੀ? ਉੱਥੇ ਬੋਲਿਆ ਕੀ ਆ ਜਾਖੜ ਸਾਹਿਬ ਵੀ ਬੋਲੇ ਤੇ ਉੱਥੇ ਸਿਰਸਾ ਜੀ ਵੀ ਬੋਲੇ। ਹੁਣ ਤਿੰਨੇ ਬੰਦੇ ਕਿਹੜੀ ਧਿਰ ਨਾਲ ਖੜੇ ਆ ਓਪਨਲੀ ਆਪਾਂ ਜਾਣਦੇ ਆ, ਤੇ ਉਹਨਾਂ ਦੇ ਢਿੱਡ ਪੀੜ ਕਿਉਂ ਹੋਈ ਇਹ ਹੁਣ ਤੁਸੀਂ ਦੱਸ ਦਿਓ ਮੈਨੂੰ ਕਮੈਂਟ ਬਾਕਸ 'ਚ ਕੀ ਆ, ਦੱਸਿਓ ਜ਼ਰੂਰ ਵੀ ਇਹ ਜਿਹੜਾ ਹੈਗਾ ਵੀ ਤੈਨੂੰ ਤਾਪ ਚੜੇ ਮੈਂ ਹੁੰਗਾ ਵਾਲੀ ਗੱਲ ਕੀ ਆ, ਮੇਰੀ ਜਾਇਜ਼ ਆ ਕਿ ਗਲਤ ਆ। ਅਗਲੀ ਗੱਲ, ਅੱਜ ਰਾਹੁਲ ਗਾਂਧੀ ਨੇ ਕੀ ਆ, ਮੈਂ ਕਹਿਣਾ ਵੀ ਸ਼ਰੇਆਮ ਉੱਥੇ ਖੜ ਕੇ ਆਪਣੇ ਸੰਸਦ ਦੇ ਵਿੱਚ ਹੱਥ ਕੱਢ ਕੇ ਕਿਹਾ, ਕੀ ਕਿਹਾ ਸੀ? ਕਹਿੰਦੇ ਵੀ ਕੀ ਆ ਮੇਰੇ ਗੱਦਾਰ ਦੋਸਤ, ਕਹਿੰਦੇ ਤੂੰ ਕੋਈ ਗੱਲ ਨਹੀਂ ਵਾਪਸ ਆਏਗਾ। ਤਾਂ ਫਿਰ ਉੱਥੇ ਹੱਥ ਕੀ ਉਂਗਲ ਖੜੀ ਕਰਕੇ ਉਹਦੇ ਕੰਨੀ ਉਹਨੂੰ ਕੀ ਬੋਲਿਆ, ਮੈਂ ਕਿ ਮੂਹਰੋਂ ਰਵਨੀਤ ਬਿੱਟੂ, ਉਹ ਕਹਿੰਦਾ ਕੀ ਆ ਤੁਸੀਂ ਲੋਕ ਕਹਿੰਦਾ ਦੇਸ਼ ਦੇ ਦੁਸ਼ਮਣ ਹੋ। ਭਾਈ ਮੈਂ ਮੰਨਦਾ ਦੇਸ਼ ਦੇ ਦੁਸ਼ਮਣ ਉਹ ਵੀ ਹੈਗੇ ਆ, ਪਰ ਕੀ ਜਿਨ੍ਹਾਂ ਨਾਲ ਤੁਸੀਂ ਅੱਜ ਕੀ ਆ ਖੜ ਕੇ ਗੱਲ ਕਰ ਰਹੇ ਹੋ ਉਹ ਸਾਡੇ ਕੀ ਆ ਪੰਜਾਬ ਦੇ ਸਕੇ ਹੈਗੇ ਆ? ਜੇ ਪੰਜਾਬ ਦੇ ਸਕੇ ਆ ਤਾਂ ਪੰਜਾਬ ਦੀ ਝੋਲੀ 'ਚ ਪਿਛਲੇ ਦਿਨਾਂ 'ਚ ਦੇਖ ਲਓ ਕੀ ਪਾ ਕੇ ਗਏ ਆ। ਤੇ ਅਗਲੀ ਗੱਲ, ਮੈਂ ਇਕੱਲਾ ਰਵਨੀਤ ਬਿੱਟੂ ਦੀ ਗੱਲ ਨਹੀਂ ਕਰਦਾ, ਮੈਂ ਹੁਣ ਜੇ ਕੀ ਆ ਮੋਦੀ ਦੀ ਵੀ ਗੱਲ ਕਰ ਲਈ, ਉਹ ਤੇ ਵੀ ਕੀ ਆ ਕਹਾਵਤ ਫਿੱਟ ਪੈਂਦੀ ਆ ਵੀ ਤੈਨੂੰ ਤਾਪ ਚੜੇ ਮੈਂ ਹੂੰਗਾ। ਤਾਪ ਕਿਹਨੂੰ ਚੜਿਆ ਵਿਆ ਆਪਾਂ ਸਾਰੇ ਜਾਣਦੇ ਆ, ਠੀਕ ਹੈ ਨਾ। ਅਡਾਨੀ ਨੂੰ ਤਾਪ ਚੜਿਆ ਵਿਆ, ਅਮਰੀਕਾ ਵਾਲੇ ਬਾਂਹ ਮੋਸੀ ਬੈਠੇ ਆ, ਤੇ ਫਿਰ ਕੀ ਆ ਹੂੰਗ ਕੌਣ ਰਿਹਾ, ਸਮਝੌਤਾ ਕੌਣ ਕਰ ਰਿਹਾ? ਇਹ ਸਾਡਾ ਪ੍ਰਧਾਨ ਮੰਤਰੀ ਕਰ ਰਿਹਾ, ਪਰ ਦੱਸ ਨਹੀਂ ਰਿਹਾ। ਦੱਸ ਕੌਣ ਰਿਹਾ? ਅਮਰੀਕਾ ਵਾਲੇ ਦੱਸ ਰਹੇ ਆ। ਪੰਜ ਸੌ ਕੀ ਆ ਲਗਭਗ ਪੰਜ ਸੌ ਬਿਲੀਅਨ ਡਾਲਰ ਦੇ ਕਰੀਬ ਮੇਰੇ ਖਿਆਲ 'ਚ ਕਹਿੰਦੇ ਵਪਾਰ ਦੇ ਸਮਝੌਤੇ ਕੀਤੇ ਆ। ਤੇ ਸਮਝੌਤਿਆਂ ਦੇ ਵਿੱਚ ਕੀ ਆ ਸ਼ਰੇਆਮ ਕੀ ਉਹ ਕਹਿ ਕੀ ਰਹੇ ਆ ਵੀ ਭਾਈ ਸਾਡੀ ਅਸੀਂ ਲਾਵਾਂਗੇ ਅਠਾਰਾਂ ਪਰਸੈਂਟ ਕੀ ਆ ਜਿਹੜਾ ਟੈਕਸ ਕੀਤੇ ਸਾਡੇ ਭਾਰਤ ਦੀਆਂ ਜਿਹੜੀਆਂ ਚੀਜ਼ਾਂ ਉਧਰ ਜਾਣਗੀਆਂ, ਤੇ ਜਿਹੜੀਆਂ ਉਧਰੋਂ ਸਾਡੇ ਕੀ ਆਉਣਗੀਆਂ ਤੇ ਇੰਡੀਆ ਕਹਿੰਦੇ ਸਾਡੇ ਤੇ ਲਾਓ ਜ਼ੀਰੋ ਪਰਸੈਂਟ ਟੈਕਸ। ਅਗਲਿਆਂ ਨੇ ਫੇਰ ਕੀ ਆ ਬਾਂਹ ਮੋਸ ਕੇ ਕੀ ਆ ਕੋਡੇ ਕਰ ਲਏ। ਕਿਉਂ ਹੋਏ ਆ? ਕਿਉਂਕਿ ਉਹੀ ਗੱਲ ਵੀ ਤੈਨੂੰ ਤਾਪ ਚੜੇ ਮੈਂ ਹੂੰਗਾ। ਹੁਣ ਤਾਪ ਕਿਹਨੂੰ ਚੜਾ ਰੱਖਿਆ ਅਮਰੀਕਾ ਨੇ? ਬਾਂਹ ਕਿਹਦੀ ਮੋਸੀ ਵੀ ਆ? ਯਾਰ ਦੀ ਮੋਸੀ ਵੀ ਆ, ਅਗਲੇ ਦੀ, ਅਡਾਨੀ ਦੀ, ਠੀਕ ਹੈ ਨਾ। ਤੇ ਤਾਂ ਹੀ ਫਿਰ ਕੀ ਹੈ ਇੱਕ ਜਿੰਦੜੀ ਹੈਗੀ ਆ, ਤਾਂ ਹੀ ਆਪਣਾ ਜਿਹੜਾ ਪ੍ਰਧਾਨ ਮੰਤਰੀ ਜੀ ਆ ਉਹ ਖੁੱਲ੍ਹ ਕੇ ਦੱਸ ਨਹੀਂ ਰਹੇ। ਉਹਦਾ ਸ਼ਰੇਆਮ ਕਹਿੰਦੇ ਆ ਖੇਤੀਬਾੜੀ ਦੀਆਂ ਪ੍ਰੋਡਕਟਾਂ ਦੇ ਉੱਤੇ ਵੀ ਸਮਝੌਤੇ ਹੋਏ ਆ ਯਾਰ। ਖੇਤੀਬਾੜੀ ਦੀਆਂ ਜਿਹੜੀਆਂ ਚੀਜ਼ਾਂ ਨੇ, ਡੇਅਰੀ ਪ੍ਰੋਡਕਟਸ ਹੈਗੇ ਆ, ਜੇ ਕਿਤੇ ਉਹਨਾਂ ਚੀਜ਼ਾਂ ਵਾਸਤੇ ਸਾਡੀ ਮਾਰਕੀਟ ਖੁੱਲ੍ਹ ਗਈ, ਜਿਹੜਾ ਕਿ ਇਹ ਬੋਲ ਨਹੀਂ ਰਹੇ, ਵਿੱਚ ਕੋਈ ਨਾ ਕੋਈ ਲੋਚਾ ਜ਼ਰੂਰ ਹੈਗਾ, ਠੀਕ ਹੈ। ਤੇ ਜੇ ਕਿਤੇ ਉਹਨਾਂ ਵਾਸਤੇ ਮਾਰਕੀਟ ਖੋਲ੍ਹਤੀ ਹੋਈ ਤਾਂ ਪੰਜਾਬ ਛੱਡੋ, ਮੈਂ ਕਹਿਣਾ ਪੂਰੇ ਮੁਲਕ ਦੀ ਜਿਹੜੀ ਹੈਗੀ ਆ ਐਗਰੀਕਲਚਰ ਨਾਲ ਰਿਲੇਟਡ ਜਿਹੜੀ ਸਨਅਤ ਆ ਉਹ ਸਾਰੀ ਤਬਾਹ ਹੋਣੀ ਆ। ਤੇ ਤਬਾਹ ਫਿਰ ਕਿਹਦੀ ਸ਼ਰਤ ਤੇ ਹੋ ਰਹੀ, ਉਹ ਸ਼ਰੇਆਮ ਆਪਾਂ ਨੂੰ ਦਿਸ ਰਿਹਾ, ਠੀਕ ਹੈ ਨਾ। ਕਿਉਂਕਿ ਅਮਰੀਕਾ ਦੇ ਮੂਹਰੇ ਇੱਕ ਪਾਸੇ ਆਪਾਂ ਕਹਿੰਦੇ ਸੀ, ਹੁਣ ਦੂਜੇ ਪਾਸੇ ਵੈਨਜ਼ੂਏਲਾ ਤੋਂ ਤੇਲ ਲੈਣ ਵਾਸਤੇ ਵੀ ਮੰਨ ਗਏ, ਕਹਿੰਦੇ ਇਰਾਨ ਤੋਂ ਅਸੀਂ ਤੇਲ ਨਹੀਂ ਲੈਂਦੇ। ਕਿਉਂ ਨਹੀਂ ਲੈਂਦੇ? ਕਿਉਂਕਿ ਅਗਲੇ ਦਿਨ ਵੀ ਅਮਰੀਕਾ ਨਾਲ ਆਏ ਹੋਈ ਖੜੀ ਆ। ਤੇ ਅਮਰੀਕਾ ਮੂਹਰੇ ਵਿਛ ਗਿਆ ਹੁਣ ਕੀ ਆ ਸਾਡਾ ਮੁਲਕ। ਉਹ ਵਿਛਿਆ ਕਿਉਂ ਆ? ਉਹ ਇਸੇ ਕਰਕੇ ਵਿਛਿਆ ਕਿਉਂਕਿ ਕੀ ਆ ਇੱਕ ਜਿੰਦੜੀ ਬਣੀ ਵੀ ਆ, ਠੀਕ ਆ। ਜਿਹੜੇ ਲੋਕਾਂ ਨੇ ਕੀ ਆ ਪੈਸਾ ਲਾ ਕੇ ਅਗਲਿਆਂ ਨੂੰ ਸਰਕਾਰ ਦਿੱਤੀ ਵੀ ਆ, ਹੁਣ ਉਹਨਾਂ ਲੋਕਾਂ ਦੇ ਜੇ ਵਿਪਤਾ ਪਈ ਆ ਤਾਂ ਖੜਨਗੇ। ਜਿਵੇਂ ਮੈਂ ਕੱਲ੍ਹ ਗੱਲ ਕੀਤੀ ਸੀ ਵੀ ਜਿਨ੍ਹਾਂ ਨੇ ਡੇਰੇਵਾਦ ਨੂੰ ਕੀ ਆ ਪ੍ਰਮੋਟ ਕੀਤਾ, ਤਾਂ ਡੇਰੇ ਵਾਲੇ ਉਹਨਾਂ ਦੇ ਪੈਰ ਕਿਉਂ ਨਹੀਂ ਲਵਾਉਣਗੇ? ਤੇ ਉਸੇ ਤਰੀਕੇ ਨਾਲ ਅੱਜ ਜੇ ਇਹਨਾਂ ਨੂੰ ਕੋਈ ਵਿਪਤਾ ਪੈਂਦੀ ਆ ਮੋਦੀ ਸਾਹਿਬ ਨੂੰ, ਫਿਰ ਜਿਨ੍ਹਾਂ ਨੇ ਇਹਨਾਂ ਦੇ ਪੈਰ ਲਾਏ ਆ, ਅਡਾਨੀ ਵਾਲੇ ਕਹਿੰਦੇ ਚੈਨਲ ਖਰੀਦਿਆ, ਨਿਊਜ਼ ਚੈਨਲ ਖਰੀਦ ਖਰੀਦ ਕੇ ਕੀ ਆ ਮੈਂ ਕਿ ਮੋਦੀ ਦੀ ਕੰਪੇਨ ਵਾਸਤੇ ਖੜੇ ਕੀਤੇ ਆ, ਤੇ ਅਗਲੇ ਨੂੰ ਅੱਜ ਵਿਪਤਾ ਪਈ ਆ ਤੇ ਇਹ ਭਾਈ ਨਾਲ ਖੜਨਗੇ।
ਬਾਕੀ ਆਮ ਆਦਮੀ ਪਾਰਟੀ ਵਾਲੇ ਸਲਿੱਪ ਪਤਾ ਨਹੀਂ ਕਿਉਂ ਕੱਢ ਜਾਂਦੇ। ਤੁਹਾਡਾ ਮੁੱਖ ਮੰਤਰੀ ਇਹ ਸਟੈਂਡ ਲੈ ਕੇ ਖੜਦਾ, ਮੈਂ ਤਾਂ ਮੁੱਖ ਮੰਤਰੀ ਨੂੰ ਕਹਿਣਾ, ਇੱਕ ਪਾਸੇ ਤਾਂ ਤੁਸੀਂ ਗੱਲ ਕਰਦੇ ਹੋ, ਮੈਂ ਕਹਿੰਦਾ ਠੋਕ ਕੇ ਥੋੜਾ ਜਿਹੜਾ ਸਟੈਂਡ ਲੈਣਾ, ਮੈਂ ਤਾਂ ਜਾਇਜ਼ ਕਹਿਣਾ ਹੁਣ ਉਸ ਗੱਲ ਤੇ ਮੈਂ ਦਲੇਰੀ ਨੂੰ ਵੀ ਕੀ ਸ਼ਾਬਾਸ਼ ਮੰਨਦਾ ਉਹਨਾਂ ਦੀ, ਜਿਹੜਾ ਕੀ ਆ ਬੰਦੇ ਨੇ ਸਪਸ਼ਟ ਯਾਰ ਮੈਂ ਕਿ ਵੋਟਾਂ ਦੇ ਪਿੱਛੇ ਡੇਰਿਆਂ ਦੇ ਪਿੱਛੇ ਝੁਕਿਆ ਨਹੀਂ, ਠੀਕ ਹੈ। ਕਿਉਂ ਨਹੀਂ ਝੁਕਿਆ ਉਹ ਆਪਾਂ ਸਾਰੇ ਜਾਣਦੇ ਹਾਂ। ਅੱਜ ਸੁਖਬੀਰ ਬਾਦਲ ਵੀ ਬੋਲ ਕਿਉਂ ਨਹੀਂ ਰਿਹਾ? ਕਿਉਂਕਿ ਇੱਕ ਡੇਰੇ ਦੀ ਹਮਾਇਤ ਕਰਕੇ ਉਹਨੇ ਜੋ ਹੁਣ ਤੱਕ ਭੋਗਿਆ, ਇਸੇ ਕਰਕੇ ਉਹ ਵੀ ਚੂੰ ਨਹੀਂ ਕੱਢ ਰਿਹਾ, ਠੀਕ ਹੈ। ਤੇ ਇਸ ਡੇਰੇ ਦੀ ਕੀ ਹੈ ਜਿਹੜੇ ਹਮਾਇਤ ਕਰ ਰਹੇ ਆ ਬੇਸ਼ੱਕ ਉਹ।